ਮੇਰਾ ਨੰਦਰ ਬੱਲੇ ਬੈਣੀ ਮੇਰਾ ਨਾਮ ਮਨਿੰਦਰ ਕੌਰ ਜੀ ਇਹ ਲੱਗਦਾ ਜਿਹਾ ਗੱਤ ਕੀ ਘਰ ਹੋਈ ਕੀ ਹੈ ਮੇਰੇ ਹਸਬੰਦ ਆ ਮੇਰੀ ਦੋਦੀ ਦਾ ਘਰ ਵਾਲਾ ਨਿਸ਼ਾਨ ਸਿੰਘ ਡੇਰਾ ਬਾਬਾ ਨਨਕਰੇਂਦਾ ਇਹ ਥੋੜਾ ਜੇਰ ਪਹਿਲਾਂ ਇਹ ਸਾਡੀ ਕੁੜੀ ਨੂੰ ਮਾਰਦਾ ਕੁੱਟਦਾ ਸੀ ਅਸੀਂ ਆਪਣੀ ਕੁੜੀ ਨੂੰ ਦੋਵਰੀ ਲੈ ਆਏ ਆ ਘਰੇ ਫੇਰ ਧਮਕੀਆਂ ਦੇ ਲੱਗ ਪਿਆ ਫੇਰੇ ਸਾਡੇ ਗੇਟ 'ਚ ਗੋਲੀਆਂ ਚਲਾ ਕੇ ਗਿਆ ਰਾਤ 2 ਮਹੀਨੇ ਪਹਿਲਾਂ ਆਈ ਆਕਾਰ ਛੱਡ ਕੇ 15 ਦਿਨ ਹੀ ਬਾਹਰ ਰਹੇ ਘਰੇ ਨਹੀਂ ਆਏ ਵੇ ਨਹੀਂ ਚਲੋ ਦੋੜਮ ਡੰਡਾ ਆਇਆ ਵੇ ਨਹੀਂ ਲੈ ਕੇ ਆਏ ਘਰੇ ਵੀ ਚਲੋ ਐ ਘਰੇ ਰਹੀ ਕਿੰਨਾ ਚਿਰ ਘਰ ਛੱਡਿਆ ਜਾਂਦਾ ਆਪਣਾ ਆਈ ਬੱਚੇ ਸਕੂਲ ਛੱਡਣ ਜਾਣੇ ਕਰ ਇਹਦਾ ਕੋਈ ਪਤਾ ਨਹੀਂ ਧਮਕੀਆ ਦਿੰਦਾ ਹੁੰਦਾ ਮੇਰੇ ਭਨੇਵੇਂ ਨੂੰ ਧਮਕੀਆ ਲਾਉਂਦਾ ਰੋਜ਼ ਰਾਤ ਨੂੰ ਫੋਨ ਕਰਦਾ ਰੋਜ਼ ਕਹਿੰਦਾ ਮੈਂ ਆਉਣ ਲੱਗਾ ਮੈਂ ਗੋਲੀਆਂ ਮਾਰਨ ਆਉਣ ਲੱਗਾ ਉਹ ਕਹਿੰਦੇ ਆ ਜਾ ਸਾਡੇ ਕੋ ਆ ਤੇ ਇਹਨਾਂ ਨੇ ਪਰਚੇ ਜੋ ਆਪਣਾ ਨਾਮ ਕਢਾ ਲਿਆ ਕਿ ਮੈਂ ਨਹੀਂ ਹੁਣ ਵੇਚਾਂਗਾ ਥੋੜੇ ਦੇਣੀ ਹੋਏ ਵੀ ਕਹਿੰਦੇ ਕਿ ਮੈਂ ਨਹੀਂ ਹੈਗਾ ਵੇਚ ਤੂੰ ਆਪਣੀ ਲੜਾਈ ਆਪ ਕਰ ਨਜੇਟ ਲੋ ਤੇ ਪਰ ਉਹ ਇਹਨਾਂ ਨੂੰ ਹੀ ਨਿਸ਼ਾਨਾ ਬਣਾ ਗਿਆ ਬੱਚੇ ਛੱਡਣ ਗਏ ਸਵੇਰੇ ਗੋਲੀਆਂ ਮਾਰ ਗਿਆ ਵਾ ਕਿੱਥੇ ਮਾਰੀਆਂ ਗੋਲੀਆਂ ਇਹ ਮੈਨੂੰ ਨਹੀਂ ਪਤਾ ਕਿੱਥੇ ਇੱਥੇ ਮਰਵਾ ਦੀ ਦੁਕਾਨ ਲੱਗੇ ਸਾਢੇ ਸਾਬ ਲੱਗੇ ਉੱਥੇ ਮਾਰ ਗਿਆ ਗੋਲੀਆਂ ਵਿਚਾਰ ਚਾਪ ਹੀ ਆਇਆ ਨਹੀਂ ਉਹ ਆਪ ਕਹਿੰਦੇ ਬਾਹਰ ਆ ਬਾਹਰ ਉਹਨੇ ਕਿਨੂੰ ਵਰੋਤੀ ਦਿੱਤੀ ਆ ਕਿਨੂੰ ਪੈਸੇ ਦਿੱਤੇ ਆ ਤੇ ਉਹਨੇ ਮਰਵਾਇਆ ਮੇਰੇ ਘਰ ਵਾਲੇ ਨੂੰ ਹੋਰ ਉਹ ਕਿਨੂੰ ਮੇਰੇ ਜੇਟ ਕੋ ਵੀ ਉਹ ਡਰਦਾ ਏ ਉਹਨਾਂ ਦੇ ਸਾਹਮਣੇ ਨਹੀਂ ਹੁੰਦਾ ਉਹਨੂੰ ਪਤਾ ਇਹਨਾਂ ਨੇ ਮਾਰ ਦੇਣਾ ਮੈਨੂੰ ਤੇ ਮੇਰੇ ਘਰ ਵਾਲੇ ਮੇਰਾ ਘਰ ਵਾਲਾ ਸਾਈਂ ਲੋਗ ਵਿਚਾਰਾ ਉਹਨਾਂ ਨੂੰ ਮਾਰ ਗਿਆ ਤਰ ਤੱਕ ਹੀ ਦੇ ਹੀ ਮਰਨ ਦੇ ਕੋਈ ਮੇਰੇ ਬਨੇਵੇ ਨੂੰ ਧਮਕੀਆਂ ਦਿੰਦਾ ਹੀ ਰੋਜ਼ ਕਿ ਮੈਂ ਗੋਲੀਆਂ ਜਲਾਉਣ ਆਉਣ ਲੱਗਾ ਆ ਤੇ ਉਹ ਕਹਿੰਦਾ ਆ ਜਾ ਇੱਕ ਦੋ ਵਰੀ ਤੇ ਅਈ ਤਿੰਨ ਚਾਰ ਦਿਨ ਰਾਤ ਉਧਰੇ ਸੁੱਤੇ ਘਰੇ ਵੀ ਰਾਤ ਨਾ ਕਿਤੇ ਆ ਜਵੇ ਪਰ ਨਹੀਂ ਆਇਆ ਤੇ ਅਈ ਆਕੇ ਐਵੇਂ ਕਰਦਾ ਵੈ ਇਹਨੇ ਗੱਲਾਂ ਹੀ ਕਰਨੀਆਂ ਹੁੰਦੀ ਆ ਵੈ ਫੁਕਰਾ ਹੈਗਾ ਵਾ ਤੇ ਉਹ ਅੱਜ ਹੁਣ ਪਿੱਛਾ ਕਰਦਾ ਰਿਹਾ ਵਾ ਟਾਈਮ ਚੁੱਕਦਾ ਰਿਹਾ ਵਾ ਕਿ ਬੱਚੇ ਕਿਹੜੇ ਵੇਲੇ ਲੈਣ ਜਾਂਦਾ ਏ ਛੱਡਣ ਜਾਂਦਾ ਵਾ ਲੈਣ ਦੇ ਮੈਂ ਹੀ ਜਾਣੀ ਹੁੰਨੀ ਉਹਨੇ ਟਾਈਮ ਵੇਖਿਆ ਕਿ ਬੱਚੇ ਛੱਡਣ ਜਾਂਦਾ ਸਾਰਾ ਦਿਨ ਡਿਊਟੀ ਦੇ ਰਹਿੰਦਾ ਵਾ ਤੇ ਸਵੇਰੇ ਬਸ ਬੱਚੇ ਛੱਡ ਕੇ ਆਉਣ ਦੇ ਤੇ ਉਦੋਂ ਗੋਲੀ ਮਾਰ ਗਿਆ ਇਹ ਵਿਚਾਰ ਕੰਮ ਨਹੀਂ ਕਰਦਾ ਇਹ ਐਨਆਰਆਈ ਬਾਹਰ ਲੱਗਦਾ ਬਾਹਰ ਹੈ ਇਸ ਵਕਤੇ ਬਾਹਰ ਹੈ गावा ਪਰ ਸਾਨੂੰ ਪੱਕਾ ਨਹੀਂ ਪਤਾ ਇਹ ਬਾਹਰ ਆ ਕਿੱਥੇ ਆ ਕਹਿੰਦੇ ਕੀ ਬਾਹਰ ਆ ਤੇ ਇਹਨੇ ਕੇ ਇਹਨੂੰ ਪੈਸੇ ਦਿੱਤੇ ਆ ਮਾਰਨ ਵਾਸਤੇ ਸਾਨੂੰ ਨਹੀਂ ਪਤਾ ਇਹ ਕੀ ਪਰ ਮਰਵਾਇਆ ਇਹਨੇ ਇਹਦੇ ਨਾਲ ਹੀ ਦੁਸ਼ਮਣੀ ਅਹੀਂ ਤੇ ਪਿੱਛੇ ਵੀ ਹੋ ਗਈ ਦੁਸ਼ਮਣੀ ਵੀ ਕਾਦੀ ਆਇਆ ਕੇ ਬੈ ਕੇ ਗੱਲ ਕਰ ਲੈਨੇ ਇਹ ਮੁੰਡਾ ਮੰਗਦਾ ਹੀ ਆਇਆ ਕੇ ਮੁੰਡਾ ਵੀ ਲੱਲਾ ਤੂੰ ਸਾਡੀ ਜਾਨ ਬਖਸ਼ ਦੇ ਤੂੰ ਮੁੰਡਾ ਵੀ ਲੱਲਾ ਪਰੇ ਟਾਈਮ ਪਾਈ ਗਏ ਗਾਂ ਦੇ ਗਾਦੋ 2 ਮਹੀਨੇ 3 ਮਹੀਨੇ ਹੋ ਗਏ 4 ਮਹੀਨੇ ਹੋ ਗਏ ਕੋਈ ਇਹਨਾਂ ਨੇ ਜਵਾਬ ਨਹੀਂ ਚੁੱਪ ਕਰਕੇ ਬੈ ਗਏ ਇਹਨਾਂ ਦੇ ਡੇਰਾ ਬਾਬਾ ਨਾਨਕ ਅਹੀਂ ਉੱਥੇ ਵੀ ਦਰਖਾਸਤ ਦੇ ਕੇ ਆਏ ਆ 2 3 ਵਾਰ ਹੀ ਗਏ ਆ ਪਰ ਉਹ ਵੀ ਕੋਈ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਨਾ ਜਾ ਡੇਵਾਲਿਆਂ ਨੇ ਕੀਤੀ ਕੋਈ ਕਾਰਵਾਈ ਮੈਂ ਉਹ ਕਹਿੰਨੇ ਆ ਕਿ ਇਹਨੂੰ ਜੇਲ੍ਹ ਦੇ ਅੰਦਰ ਦੇ ਕੇ ਇਹਨੂੰ ਤਸੀਹੇ ਦਿੱਤੇ ਜਾਣ ਜਿੰਨੇ ਹੋ ਸਕਦੇ ਆ ਮੇਰਾ ਨਾਮ ਜਸ ਜੇ ਦਰਜਿੰਦਰ ਕਹਿੰਦੇ ਮੈਨੂੰ ਪਿਆਰਨਾ ਮੇਰੇ ਜੀਜਾ ਜੀ ਜੀ ਨਾਲ ਉਹਦਾ ਵਿਰਿੰਦਰ ਸੰਧੂ ਸੰਧੂ ਤੇ ਕੀ ਗੱਲ ਹੋਈ ਐ ਭਲੇ ਮਾਨਸ ਸਿੰਘ ਵਿਚਾਰੇ ਕੁਛ ਨਹੀਂ ਕਹਿੰਦੇ ਕਿਹੇ ਨਾ ਕੋਈ ਬੈਰ ਨਹੀਂ ਇਧਰੋਂ ਗਏ ਆ ਸਵੇਰੇ 9:00 ਵਜੇ 10 ਮਿੰਟ ਤੇ ਨਿਆਣੇ ਛੱਡ ਕੇ ਆਏ ਆ ਤੇ ਗੋਲੀ ਮਾਰ ਕੇ ਰਾਹ ਦੇ ਵਿੱਚ ਤੇ ਉਹ ਮੁੰਡਾ ਭੱਜ ਗਿਆ ਪਤਾ ਨਹੀਂ ਕਿਹੜਾ ਸੀ ਮੋਟਰਸਾਈਕਲ ਤੇ ਕੈਮਰੇ ਕੁੰਮਰੇ ਚੈੱਕ ਕੀਤੇ ਆ ਪੁਲਿਸ ਵਾਲਿਆਂ ਨੇ ਇਹਨਾਂ ਦਾ ਕੋਈ ਆਪਸ ਹੀ ਰਿਸ਼ਤਦਾਰੀ ਹੀ ਕੋਈ ਤੇ ਭਲੇ ਮਾਨ ਸੀ ਜਾਂਦੇ ਸੀ ਦਾਲੇ ਐਤਵਾਰ ਜਣਾ ਨਾ ਕਿਸੇ ਨੂੰ ਕੋਈ ਬੁਰਾ ਕਹਿਣਾ ਨਾ ਕੁਝ ਕਿਸੇ ਨਾਲ ਕੋਈ ਵੇਰਦੇ ਵੀ ਨਹੀਂ ਉਹ ਤੇ ਕਿਸੇ ਨੂੰ ਕੁਝ ਕਹਿੰਦੇ ਨਹੀਂ ਚੋਪੀ ਰਹਿੰਦੇ ਸੀ ਬਸ ਆਪਣੀ ਕੋਈ ਰਿਸ਼ਤੇਦਾਰੀ ਸੀ ਇਹਨਾਂ ਦੀ ਉਹਨਾਂ ਵਿੱਚ ਕੋਈ ਹੋਣਾ ਮਾ ਝਗੜਾ ਮਾਨੂੰ ਤੇ ਪਤਾ ਨਹੀਂ ਸੀ ਜਿਆਦਾ ਅਸੀਂ ਮਤਲਬ ਕਿ ਵੱਖਰੇ ਰਹਿੰਦੇ ਆ ਨਾ ਸੱਸੇ ਦੇ ਕੀ ਕਰਵਾਈਏ ਸੱਸ ਸਵੇਰੇ ਨਿਆਣੇ ਛੱਡਣ ਜਾਂਦੇ ਸੀ ਇਹਨੂੰ ਫੋਨ ਕੀਤਾ ਸੀ ਭੈਣ ਨੇ ਕਿ ਇਦਾਂ ਕਰਕੇ ਗੋਲੀ ਮਾਰਤੀ ਆ ਜਾ ਉਹ ਰੋਂਦੀ ਹੀ ਭੈਣ ਕਿੰਨਾ ਸਾਰਾ ਤੇ ਮੈਂ ਆਇਆ ਤੇ ਇੱਥੇ ਮਨੂ ਰੋੜੇ ਲੈ ਕੇ ਗਏ ਪਹਿਲਾਂ ਹਸਪਤਾਲ ਉੱਥੇ ਜਵਾਬ ਦੇਤਾ ਇਹਨਾਂ ਨੇ ਤੇ ਫਿਰ ਇੱਥੋਂ ਉੱਥੇ ਲੈ ਗਏ ਸਕੋਰਟ ਵੇਰ ਕੇ ਬਾਈਪਾਸ ਤੇ ਹੁਣ ਉੱਥੇ ਆ ਇੱਥੇ ਤੋਂ ਤੇ ਇਧਰਲੇ ਪਾਸੇ ਮਾਰੀ ਇਧਰੋਂ ਆਰ ਪਾਰ ਹੋ ਗਈ ਤੇ ਖੂਨ ਬੜਾ ਵਗਿਆ ਵਾ ਤੇ ਦੇਰ ਹੋ ਗਈ ਜਿਆਦੀ ਹਸਪਤਾਲ ਵਾਲੇ ਜਵਾਬ ਦੇਤੇ ਫਿਰ ਉੱਥੇ ਲੈ ਗਏ ਸਕੋਰਟ ਇੱਥੇ ਆ ਹੈਗਾ ਵਾ ਛੱਡ ਸਾਬ ਦੇ ਲੱਗੇ ਛੱਡ ਸਾਬ ਦੇ ਬਾਹਰ ਇੱਥੇ ਮਰਵਾਜ ਦੁਕਾਨ ਹੈ ਉਹਦੇ ਸਾਹਮਣੇ ਕੀ ਮੰਗ ਕਰਦੇ ਹੋ ਜੀ ਹਾਂਜੀ ਕੀ ਕਾਰਵਾਈ ਹੁੰਦੀ ਜੀ ਆ ਕਾਰਵਾਈ ਹੋਊਗੀ ਫੜ ਕੇ ਫਿਰ ਉਹਨਾਂ ਨੂੰ ਕੋਈ ਸਜ਼ਾ ਦੇਵੇ ਕਾਨੂੰਨ ਇਹੋ ਜਿਹੇ ਕਾਨੂੰਨ ਥੋੜੀ ਬਣਨੇ ਚਾਹੀਦੇ ਜਿਹੜਾ ਜਿੰਨੂੰ ਮਰਜ਼ੀ ਗੋਲੀ ਮਾਰ ਜੇ ਕੋਈ ਕਾਨੂੰਨ ਬਣੋ ਕੋਈ ਸਖਤਾਈ ਕਰੇ ਸਰਕਾਰਾਂ ਨੂੰ ਚਾਹੀਦਾ ਸਖਤਾਈ ਕਰਨ ਥੋੜੀ ਜੀ ਇਹਨਾਂ ਵਰਗੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਮਰ ਕੈਦ ਹੋਣੀ ਚਾਹੀਦੀ ਹੈ ਇਹਨਾਂ ਵਰਗੇ ਨੂੰ ਫਾਂਸੀ ਚਾਹੀਦੀ ਹੈ ਵੈਸੇ ਤੇ ਭਾਜੀ ਕੀ ਨਾਮ ਹੈ ਤੁਹਾਡਾ ਦਵਿੰਦਰ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਜੀ ਛਾੜਾ ਸਾਹਿਬ ਤੇ ਕੀ ਹੋਇਆ ਕਿਸੇ ਸਰ ਇਹਦੇ ਆਪਣੇ ਵੀ ਮੇਰੀ ਵੀ ਆਈ ਹੈਗੀ ਨਿਸ਼ਾਨ ਸਿੰਘ ਚਾਕਾਂ ਵਾਲੀ ਡੇਰਾ بابا ਨਾਨਕ ਤਸੀਲ ਤੇ ਉਹ ਕੁੱਟਦਾ ਮਾਰਦਾ ਸੀਗਾ ਲੜਕੀ ਨੂੰ ਡੇਢ ਸਾਲ ਹੋ ਗਿਆ ਵਿਆਹ ਨੂੰ ਕੁੱਟਦਾ ਮਾਰਦਾ ਸੀਗਾ ਤੇ ਬ੍ਰਦਰ ਮੇਰਾ ਜਾ ਕੇ ਤੇ ਲਿਆ ਆਇਆ ਖਾਲੀ ਕੀ ਪ੍ਰੈਗਨੈਂਸੀ ਚ ਵੀ ਕੁੱਟਦਾ ਮਾਰਦਾ ਸੀਗਾ ਤੇ ਖਾਲੀ ਲਿਆ ਆਇਆ ਫੈਮਿਲੀ ਨਾਲ ਜਿਵੇਂ ਜਾਂਦੀ ਆ ਤੂੰ ਤੁਮ ਐਵੇਂ ਥੋੜੀ ਬਹੁਤੀ ਹੋਈ ਲਿਆਇਆ ਤੇ ਉਦੋਂ ਤੋਂ ਹੀ ਇਹਨੂੰ ਤੁਮ ਗਿਆ ਤੁਮ ਕਦੇਂ ਡੈਂਡਾ ਪਿਆ ਤੇ ਥੋੜੇ ਕਿ ਦਿਨਾਂ ਪਿੱਛੋਂ ਇਹਨੇ ਕੀ ਕੀਤਾ ਕਿ ਮਤਲਬ ਗੋਲੀਆਂ ਮਾਰ ਕੇ ਗਿਆ ਤੇ ਗੇਟ ਤੇ ਸਾਡੇ ਕੋਲ ਵੀਡੀਓ ਗੱਡੀ ਦਾ ਨੰਬਰ ਜਿੰਨੇ ਜਾਣੇ ਆਏ ਆ ਸਭ ਵੀਡੀਓ ਦੇ ਵਿੱਚ ਹੈਗੇ ਆ ਪੁਲਿਸ ਨੂੰ ਸ਼ਿਕਾਇਤ ਕੀਤੀ ਪੁਲਿਸ ਨੂੰ ਸ਼ਿਕਾਇਤ ਕੀਤੀ ਆ ਪੁਲਿਸ ਨੇ ਪੈਸੇ ਖਾ ਕੇ ਤੇ ਨਾਰਮਲ ਪਰਚਾ ਕੱਟਦਾ ਵਾ ਹਵਾਈ ਫੇਰ ਗੋਲੀਆਂ ਜਦ ਕੀ ਵਿੱਚ ਵੀਡੀਓ ਦੇ ਨਜ਼ਰ ਆਉਣ ਡਿਆ ਤਿੰਨ ਚਾਰ ਜਾਣੇ ਸਿੱਧੀਆਂ ਗੋਲੀਆਂ ਗੇਟ 'ਚ ਮਾਰਦੇ ਆ ਤੇ ਇਹਨਾਂ ਨੇ ਹਵਾਈ ਫੇਰ ਦਾ ਪਰਚਾ ਕੱਟਤਾ ਨਾ ਉਹਦੀ ਫੈਮਿਲੀ ਨੂੰ ਤੰਗ ਪਰੇਸ਼ਾਨ ਕੀਤਾ ਨਾ ਉਹਨੂੰ ਤੰਗ ਪਰੇਸ਼ਾਨ ਕੀਤਾ ਨਾ ਉਹ ਗੱਡੀ ਚੁੱਕ ਕੇ ਲਿਆਂਦੀ ਜਿੱਤੇ ਵਾਰਦਾਤ ਹੋਈ ਆ ਜਿਹੜੀ ਗੱਡੀ ਵੀਡੀਓ 'ਚ ਆਈ ਆ ਆਜ ਕੋਈ 2 ਮਹੀਨੇ ਹੋਏ ਆ ਸਿਰਫ ਉਹ ਪਰਚਾ ਹੋਏ ਨੂੰ ਤੇ ਇਹ ਮਹੀਨਾ ਹੋ ਚੱਲਿਆ ਇਹ ਫੇਰ ਧਮਕੀਆਂ ਦੇ ਜਾਂਦੇ ਸਾਨੂੰ ਕੀ ਮਤਲਬ ਤੂੰ ਜਾਣਦੇ ਨਹੀਂ ਮੈਨੂੰ ਮੈਂ ਸ਼ਾਨਾ ਬਦਮਾਸ਼ਾਂ ਮੇਰੇ ਵੱਲ ਪੁੱਛ ਕੇ ਵੇਖ ਲੋ ਡੇਰਾ ਬਾਬਾ ਨਾਨਕ ਦਾ ਮੈਂ ਚਾਕਾਂ ਵਾਲੀ ਦਾ ਚਾਕਾਂ ਵਾਲੀ ਦਾ ਸ਼ਾਨਾ ਆ ਮੇਰੇ ਜੇਲ੍ਹ 'ਚ ਬੜੇ ਲਿੰਕ ਆ ਪੁਲਿਸ ਵਾਲੇ ਮੈਨੂੰ ਕੀ ਆ 36 ਤੁਰੇ ਫਿਰਦੇ ਆ ਹੈਨਾ ਇਦਾਂ ਦੀਆਂ ਗੱਲਾਂ ਗੁੱਲਾਂ ਕਰਦਾ ਰਹੇ ਤਾਂ ਐਂ ਕਿਹਾ ਕਿ ਚੱਲ ਕੋਈ ਗੱਲ ਨਹੀਂ ਆ ਕਿ ਬੰਦਾ ਬੋਲਦਾ ਆ ਚੱਲ ਕੋਈ ਗੱਲ ਨਹੀਂ ਬੋਲਣ ਦੋ ਹਣਾ ਭਾਈ ਕਿਹੜੀ ਗੱਲ ਆ ਤੇ ਚਲੋ ਆਪਣਾ ਵੀ ਟੈਕਸੀ ਡਰਾਈਵਰ ਆ ਮੈਂ ਵੀ ਤੇ ਮੇਰਾ ਭਰਾ ਵੀ ਉਹ ਡਿਊਟੀ ਦੇ ਟਾਈਮ ਨਾਲ ਆਪਣੇ ਆਪਣੇ ਕੰਮ ਤੇ ਬੱਚੇ ਛੱਡਣ ਜਾਂਦੇ ਅੱਜ ਸਵੇਰੇ ਤੇ ਬੱਚੇ ਛੱਡ ਕੇ ਵਾਪਸ ਹੀ ਉਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਦੋਂ ਮੱਥਾ ਟੇਕ ਲੱਗਾ ਵਾ ਤੇ ਪਿੱਛੋਂ ਦੀ ਦੋ ਆਣ ਪਿਛਾਤੇ ਆਏ ਆ ਮੁੰਡੇ ਸਪਲੈਂਡਰ ਤੇ ਮੂੰਹ ਬੰਨੇ ਹੋਏ ਉਹਨਾਂ ਨੇ ਤੇ ਉਹ ਪਿੱਛੇ ਇੱਥੇ ਗੋਲੀ ਮਾਰ ਗਏ ਆ ਸਿਰ ਦੇ ਵਿੱਚ ਮੌਕੇ ਤੇ ਹੀ ਮੌਕੇ ਤੇ ਹੀ ਮਤਲਬ ਥੋੜੇ ਬਹੁਤ ਸਾਹ ਚੱਲਦੇ ਹੀ ਪਰ ਬਲੈਡਿੰਗ ਜਿਆਦਾ ਹੋ ਗਈ ਨਾ ਜਿਵੇਂ ਅਣਪਛਾਤੇ ਆਏ ਆ ਤੁਸੀਂ ਕਹਿ ਰਹੇ ਤੁਹਾਡਾ ਜਿਹੜਾ ਜੀ ਧਮਕੀਆਂ ਉਹ ਦੇਣ ਦੇ ਉਹਨੇ ਹੀ ਕਰਾਇਆ ਉਹਨੇ ਕਿਹਾ ਸੀ ਨਾ ਉਹਦੀ ਭੈਣ ਨੇ ਵੀ ਨਹੀਂ ਮੇਰਾ ਜੀਜਾ ਨਹੀਂ ਸਾਡਾ ਜੀਜਾ ਨਹੀਂ ਲਾਦਾ ਉਹ ਸਾਡਾ ਲਾੜੋ ਤੁਸੀਂ ਜਿਵੇਂ ਆ ਮਾਮੇ ਸਹੁਰੇ ਲੱਗਦੇ ਆ ਠੀਕ ਹੈ ਹਾਂਜੀ ਤੇ ਜਿਹੜੇ ਮੁੰਡੇ ਤੇ ਗੋਲੀਆਂ ਵਜੀਆਂ ਉਹ ਤੁਹਾਡਾ ਕੋਣ ਲੱਗਦਾ ਉਹ ਮੇਰਾ ਛੋਟਾ ਬ੍ਰਦਰ ਹੈ ਜੀ ਬ੍ਰਦਰ ਲੱਗਦਾ ਹਾਂਜੀ ਰੀਅਲ ਬ੍ਰਦਰ ਹੈ ਕਿੰਨੀ ਉਮਰ ਕਿੰਨੀ ਉਮਰ 41 ਸਾਲ ਵਿਆਹਿਆ ਸੀ ਹਾਂਜੀ ਦੋ ਬੱਚੇ ਆ ਛੋਟੇ ਛੋਟੇ ਹਾਂਜੀ ਮਾਪਿਓ ਹੈ ਨਹੀਂ ਸਾਡਾ ਜੀ ਨਾ ਅੱਡੀ ਪੁਲਿਸ ਨੇ ਪਹਿਲਾਂ ਕੋਈ ਕਾਰਵਾਈ ਖਾਸ ਕੀਤੀ ਹੈ ਕਿ ਜਿਹਦੇ ਕਰਕੇ ਇਹਨੂੰ ਡਰ ਪੈ ਸਕੇ ਉੱਥੇ ਐਸਐਚਓ ਜਿਹੜਾ ਛਾਡੇ ਵਾਲਾ ਵਾ ਇਹਨੇ ਵੀ ਐਵੇਂ ਟਿੱਟਲਾ ਕਰਤਾ ਕੰਮ ਸੁਖਦੇਵ ਸਿੰਘ ਐਸਆਈ ਆਪਾਂ ਤੇ ਉਹ ਚਾਹੁੰਦੇ ਆ ਕਿ ਜਿਨੇ ਇਹਤੇ ਪਰਚਾ ਕੀਤਾ ਨਾ ਗਲਤ ਹਵਾਈ ਫੈਰ ਦਾ ਉਹ ਸਸਪੈਂਡ ਹੋਣਾ ਚਾਹੀਦਾ ਵਾ ਲੱਗਦਾ ਜੇ ਪਹਿਲੀ ਵਾਰੀ ਵੱਡੀ ਕਾਰਵਾਈ ਹੋ ਜਾਂਦੀ ਤੇ ਅੱਜੇ ਨਾ ਹੋਣੀ ਨੀ ਹੋਣੀ ਨੀ ਇੱਕ ਵਾਰੀ ਪਹਿਲੀ ਵਾਰੀ ਨੱਥ ਪੈ ਜਾਂਦੀ ਬੰਦਾ ਗੋਲੀਆਂ ਚ ਲੱਗ ਗਿਆ ਸਾਡੇ ਗੇੜ 'ਚ ਤੁਸੀਂ ਵੀਡੀਓ ਦੇ ਦਿੱਤੀਆਂ ਅਸੀਂ ਹਰ ਇੱਕ ਚੀਜ਼ ਦਿੱਤਾ ਇੱਕ ਮਾੜੇ ਬੰਦੇ ਨੂੰ ਤੁਸੀਂ ਆਏ ਕਾਟੋ ਵਾਲਾ ਕੋਈ ਮੋਟਰਸਾਈਕਲ ਆ ਜਾਏ ਮਾੜੀ ਜੀ ਗੱਡੀ ਗਈ ਨਾ ਕਿ ਟੱਚ ਹੋ ਜਾਂਦੀ ਹੈ ਕੋਈ ਬੰਦਾ ਇੱਕ ਦੂਜਾ ਲੈਂਦਾ ਹੀ ਕੋਈ ਮਾੜਾ ਜਿਹਾ ਔਖਾ ਬੋਲਦਾ ਵਾ ਤੇ ਕਿੱਡੀ ਛੇਤੀ ਬੰਦਾ ਮਾੜੇ ਤੇ ਮਾੜੇ ਤੇ ਤਕੜਾ ਬੰਦਾ ਅਣਪਛਾਤੇਆਂ ਦੇ ਵੱਲੋਂ ਗੋਲੀ ਚਲਾਈ ਗਈ ਹੈ ਪਰ ਜਿਹੜੀ ਧਮਕੀਆਂ ਵਾ ਇਹਦੀ ਭੈਣ ਨੇ ਵਿੱਚ ਖੁਦ ਕਿ ਠੀਕ ਹੈ ਹਾਂਜੀ ਹੁਣ ਪੁਲਿਸ ਆਈ ਮੌਕੇ ਤੇ ਅੱਜ ਪੁਲਿਸ ਆਈ ਅੱਧੇ ਭੌਣੇ ਘੰਟੇ ਬਾਅਦ ਠੀਕ ਹੈ ਕਾਰਵਾਈ ਕਰ ਰਹੀ ਹੈ ਕਾਰਵਾਈ ਪੁਲਿਸ ਕਹਿੰਦੀਆਂ ਗੱਲਾਂ ਹੁਣ ਇਹਨਾਂ ਤਾਂ ਨਹੀਂ ਕਹਿ ਸਕਦੇ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੰਗਾ ਹੀ ਇਨਸਾਫ ਚਾਹੀਦਾ ਵਾ ਭਗਵਾਨਤ ਮਾਨ ਸਰਕਾਰ ਕੋ ਚਾਹੀਦਾ ਹੈ ਤੇ ਕਹਿੰਦੇ ਆਹੀ ਕਿ ਆਪਾਂ ਨੂੰ ਕੁਝ ਵੀ ਨਹੀਂ ਆਹੀ ਕਰਨ ਦੇਣਾ ਇਹ ਤਾਂ ਗੁੰਡਾ ਰਾਜ ਖਤਮ ਕਰ ਦਾਂਗੇ ਆਹੀ ਨਸ਼ਾ ਜੁਧ ਨਸ਼ਿਆਂ ਵਿਰੁੱਧ ਕੀ ਹੋਣਿਆ ਜੁਧ ਕਿਹੜਾ ਜੁਧ ਹੋਣਿਆ ਨਸ਼ਾ ਵਿਰੁੱਧ ਤੇ ਕਿਹੜਾ ਐਕਸਟਰਾ ਦੇ ਵਿਰੁੱਧ ਕਿਹੜਾ ਜੁਧ ਹੋਣਿਆ ਆਮ ਹੰਦੇ ਬੰਦੇ ਦੀ ਜਿਹੜੀ ਜ਼ਿੰਦਗੀ ਆ ਉਹਦੇ ਬੇਕਾਰ ਕਰ ਬਾਬੇ ਦੀਪ ਸਿੰਘ ਨੂੰ ਮੇਰਾ ਭਰਾ ਮੰਨਦਾ ਛਣੀ ਐਤਵਰ ਜਾਂਦਾ ਸੀ ਉੱਥੇ ਤੇ ਆ ਉਹ ਨਾ ਹੋਈ ਆ ਸਵੇਰੇ ਸ਼ਾਟਾ ਗੁਰਦੁਰਗਾ ਸਾਹਿਬ ਦੇ ਲਾਗੇ ਇੱਕ ਗੋਲੀ ਦੇ ਘਟਨਾ ਵਾਪਰਨ ਦੀ ਸੂਚਨਾ ਸਾਹਮਣੇ ਆਈ ਸੀ ਜਿਸ ਬੰਚ ਇੱਕ ਵਿਅਕਤੀ ਜ਼ਖਮੀ ਹੋਇਆ ਸੀ ਤੇ ਉਹਨਾਂ ਸੌਤ ਪਚਾਇਆ ਗਿਆ ਇਸ ਸੰਬੰਧੀ ਜਾਣਕਾਰੀ ਹੈ ਵਿਅਕਤੀ ਦੀ ਮੌਤ ਹੋਈ ਹੈ ਕਿ ਹਲੇ ਪਤਾ ਲੱਗਾ ਕਿ ਉਹਦੀ ਮੌਤ ਹੋ ਗਈ ਹੈ ਇਸ ਬੰਦੇ ਦੇ ਖਿਲਾਫ ਮਾਰਦ ਕਰਜ਼ ਕਰਕੇ ਇਨਵੈਸਟੀਗੇਸ਼ਨ ਕਰ ਰਹੀ ਹੈ ਇਹ ਪੁਲਿਸ ਰਣਜੀਤ ਸ਼ਾਮਮੂ ਇਹ ਨਾਲ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਆ ਉਹ ਪੁਰਾਣੀ ਰੈਂਚ ਚੈਨਲ ਦੀ ਹੈ